ਉਹ ਤੂੰ ਫੇਰ ਆ ਗਿਆ?
ਹਾਂ, ਆ ਗਿਆ।
ਦੇਖ ਲੈ ਰੱਬਾ, ਸਾਰੀ ਉਮਰ ਮੈਂ ਤੈਨੂੰ ਪਿੱਟਦਾ ਰਿਹਾ, ਮੇਰੇ ਔਲਾਦ ਹੈ ਨਹੀਂ, ਮੇਰੇ ਔਲਾਦ ਹੈ ਨਹੀਂ। ਜੇ ਔਲਾਦ ਏਦਾਂ ਦੀ ਹੁੰਦੀ ਹੈ, ਚੰਗਾ ਕੀਤਾ ਨਹੀਂ ਦਿੱਤੀ। ਉਹ ਤੂੰ ਹੈ ਕਿਹਦਾ ਹੋਏ?
ਜਨਾਬ, ਬਹੁਤ ਵਿਗੜਿਆ ਹੋਇਆ, ਆਪਣੇ ਪਿੰਡ ਵਾਲੇ ਮੱਖਣ ਦਾ ਜਵਾਕ ਆ।
ਇੱਕ ਤਾਂ ਸਾਲੇ ਨਾ ਇਹ ਜਿਹਾ ਤਿਲਕਣਾ ਰੱਖ ਲੈਂਦੇ, ਜਵਾਕਾਂ ਨੇ ਤਾਂ ਆਪੇ ਹੱਥੋਂ ਨਿਕਲਣਾ।
ਇੰਨਾ ਵੀ ਨਹੀਂ ਹੱਥੋਂ ਨਿਕਲਿਆ ਜਿੰਨਾ ਤੁਸੀਂ ਦੱਸਿਆ।
ਤੂੰ ਚਾਹੁੰਦਾ ਕੀ ਹੈ?
ਦੱਸਿਆ ਤਾਂ ਹੈ, ਉਹਦੀ F I R ਲਿਖਾਉਣੀ ਹੈ।
ਉਹ ਕੀ ਨਾਂ ਤੇਰੇ ਘਿਓ ਦਾ?
ਉਹ ਕਿਉਂ ਨਹੀਂ ਜੀ, ਮੱਖਣ।
ਉਹ ਯਾਰ, ਉਹੀ ਪਿਓ ਦਾ ਬੋਲ।
ਯਾਰ, ਇਹ ਖਰਬੂਜਾ ਉਲਟਾ ਰੰਗ ਕਿਵੇਂ ਫੜ ਗਿਆ?
ਉਹ ਤੇਰੇ ਵਾਲੇ ਖਰਬੂਜੇ ਨੇ ਛੱਡਤਾ, ਮੇਰੇ ਵਾਲੇ ਨੇ ਫੜ ਲਿਆ। ਇਹ ਤਾਂ ਸ਼ੁਕਰ ਕਰ ਵੀ ਇੱਥੋਂ ਦੀ ਪੁਲਿਸ ਸਿਆਣੀ ਆ, ਨਹੀਂ ਤਾਂ ਹੋ ਗਿਆ ਸੀ ਅੰਦਰ। ਭਰਾਵਾ, ਤੂੰ ਆਪਦੇ ਜਵਾਕ ਨੂੰ ਇੱਥੋਂ ਲੈ ਕੇ ਜਾ।
ਉਹ ਕਿਉਂ ਘਬਰਾਈ ਜਾਂਦਾ ਯਾਰ, ਪੁਲਿਸ ਤਾਂ ਆਪਣੀ ਸਿਆਣੀ ਹੋਈ ਆ।
ਉਹ ਕੋਈ ਪਤਾ ਨਹੀਂ ਕਦੋਂ ਦਿਮਾਗ ਫਿਰ ਜੇ, ਜਿਵੇਂ ਤੇਰੇ ਜਵਾਕ ਨੇ ਮੇਰੇ ਜਵਾਕ ਨੂੰ ਸਿਖਾਤਾ, ਇੱਕ ਦਿਨ ਜਾ ਕੇ ਉਹ ਥਾਣੇ ਪੁਲਿਸ ਨੂੰ ਸਿਖਾ ਦੂ।
ਗੋਪੀ, ਮੈਂ ਤਾਂ ਤੈਨੂੰ ਕੈਨੇਡਾ ਤੋਂ ਤੁਰਨ ਲੱਗੇ ਵੀ ਸਮਝਾਇਆ ਸੀ ਕਿ ਤੂੰ ਗਲਤ ਕਰ ਰਿਹਾ ਹੈ। ਵੀਰ ਜੀ, ਤੁਸੀਂ ਦੱਸੋ, ਕੌਣ ਆਪਣੇ ਜਵਾਕ ਨਾਲ ਇਹ ਸਭ ਕਰਨ ਲਈ ਕੈਨੇਡਾ ਤੋਂ ਇੰਡੀਆ ਲੈ ਕੇ ਆਉਂਦਾ ਹੈ?
ਨਾ ਮੈਂ ਹੁਣ ਆਪਣੇ ਜਵਾਕ ਨੂੰ ਠੀਕ ਮਨਾ ਕਰਾਂ ਮੈਂ?
ਤੂੰ ਕੈਨੇਡਾ ਜਾ ਕੇ ਉਹਦੇ ਨਾਲ ਜੋ ਮਰਜ਼ੀ ਕਰ ਲਈ।
ਨਾ ਕਦਾਬਾ।
ਗੋਪੀ, ਤੂੰ ਕਿਉਂ ਨਹੀਂ ਸਮਝਦਾ? ਹਾਲੇ ਤੇ ਸ਼ਿੰਦੇ ਨੂੰ ਜੇ ਇਹ ਵੀ ਪਤਾ ਲੱਗ ਗਿਆ ਨਾ ਕਿ ਤੂੰ ਡੈਡੀ ਜੀ ਦੀ ਬਿਮਾਰੀ ਵਾਲੀ ਗੱਲ ਵੀ ਝੂਠ ਬੋਲ ਕੇ ਲੈ ਕੇ ਆਇਆ ਹੈ, ਤੇ ਉਹ ਕੈਨੇਡਾ ਜਾ ਕੇ ਸਾਡਾ ਕੀ ਹਾਲ ਕਰੂ, ਤੂੰ ਸੋਚ ਵੀ ਨਹੀਂ ਸਕਦਾ।
ਓਏ ਕਿਉਂ ਕਮਲ ਕੁੱਟਣ ਲੱਗੇ ਹੋਏ ਹੋ? ਓਏ ਉਹਨੂੰ ਇਹ ਗੱਲਾਂ ਦੱਸੂਗਾ ਕੌਣ?
ਤੁਸੀਂ ਸਾਰਿਆਂ ਨੇ ਆਪ ਹੀ ਦੱਸਤਾ।